ਲੁਧਿਆਣਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਨੇਤਾ ਸੰਨੀ ਜੌਹਰ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਲੁਧਿਆਣਾ ਦੇ ਵਿੱਚ ਸਨੀ ਗੁੱਡਵਿਲ ਦੇ ਨਾਂ ਤੋਂ ਮਸ਼ਹੂਰ ਸੀ, ਅਸਲੀ ਨਾਮ ਇਹਨਾਂ ਦਾ ਮਨਿੰਦਰ ਸੀ। ਦੱਸ ਦਈਏ, ਸੀਨੀਅਰ ਪੁਲਿਸ ਅਫਸਰ ਤੇ ਜਦੋਂ ਇਹਨਾਂ ਨੇ ਹਮਲਾ ਕੀਤਾ ਸੀ, ਉਹਨਾਂ ਨੂੰ ਅਸੌਲਟ ਕੀਤਾ ਸੀ ਤੇ ਉਸ ਵੇਲੇ ਸਨੀ ਵਿਵਾਦਾਂ ਦੇ ਵਿੱਚ ਆਏ ਸਨ ਤੇ ਅੱਜ ਸਵੇਰੇ ਉਹਨਾਂ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਚੁੱਕੀ ਹੈ। ਲੁਧਿਆਣਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਨੇਤਾ ਰਹਿ ਚੁੱਕੇ ਨੇ ਸੰਨੀ ਜੌਹਰ। ਲੁਧਿਆਣਾ ਦੇ ਵਿੱਚ ਇੱਕ ਪ੍ਰਾਈਵੇਟ ਹਸਪਤਾਲ ਦੇ ਡਾਕਟਰ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਸਵੇਰੇ ਸਾਢੇ ਅੱਠ ਵਜੇ ਜਦੋਂ ਸਨੀ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਉਸ ਨੂੰ ਉੱਥੇ ਮ੍ਰਿਤ ਪਾਇਆ ਗਿਆ। ਦਿਲ ਦਾ ਦੌਰਾ ਪੈਣ ਕਾਰਨ ਸਨੀ ਦੀ ਮੌਤ ਹੋਈ ਹੈ, ਇਹ ਡਾਕਟਰਾਂ ਦਾ ਕਹਿਣਾ ਹੈ। ਸਨੀ ਦਾ ਸੁਸਾਈਡ ਨੋਟ ਵੀ ਮਿਲਿਆ, ਜਿਸ ਨੂੰ ਲੈ ਕੇ ਹੁਣ ਇਹ ਮਾਮਲਾ ਹੋਰ ਵੀ ਜ਼ਿਆਦਾ ਭਖਦਾ ਜਾ ਰਿਹਾ ਹੈ ਕਿ ਅੱਜ ਸਵੇਰੇ ਜਦੋਂ ਅੱਠ ਵਜੇ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ। ਹਾਲਾਂਕਿ ਡਾਕਟਰਾਂ ਦਾ ਕਹਿਣਾ ਹੈ ਕਿ ਸਨੀ ਦੀ ਮੌਤ ਦਿਲ ਦਾ ਦੌਰਾ ਪੈਣ ਕਾਰਨ ਹੋਈ ਹੈ, ਪਰ ਸੁਸਾਈਡ ਨੋਟ ਨੂੰ ਲੈ ਕੇ ਜੋ ਚਰਚਾ ਹੈ ਉਹ ਮਾਮਲਾ ਕੁਝ ਹੋਰ ਹੀ ਦੱਸ ਰਿਹਾ ਹੈ। ਜ਼ਿਆਦਾ ਜਾਣਕਾਰੀ ਲਈ ਲੁਧਿਆਣਾ ਤੋਂ ਜੁੜਦੇ ਹਾਂ ਸਾਡੀ ਪੱਤਰਕਾਰ ਤਨੀਸ਼ਾ ਚੌਹਾਨ ਦੇ ਨਾਲ। ਤਨੀਸ਼ਾ, ਆਖਿਰ ਪੂਰਾ ਕੀ ਮਾਮਲਾ ਹੈ?
ਜੀ, ਜੋ ਇਹਨਾਂ ਦੇ ਫੈਮਿਲੀ ਮੈਂਬਰਸ ਨਾਲ ਜਾਂ ਰਿਲੇਟਿਵਸ ਨਾਲ ਗੱਲ ਕਰਕੇ ਪਤਾ ਲੱਗਿਆ, ਉਹ ਹੈ ਕਿ ਕੱਲ ਉਹ ਅੰਮ੍ਰਿਤਸਰ ਸੀ, ਗੋਲਡਨ ਟੈਂਪਲ ਮੱਥਾ ਟੇਕਣ ਗਏ ਸੀ। ਰਾਤੀ ਬਾਰਾਂ ਸਾਢੇ ਬਾਰਾਂ ਉਹ ਘਰ ਪਹੁੰਚੇ ਨੇ, ਆਰਾਮ ਨਾਲ ਖਾ ਪੀ ਕੇ ਜਦੋਂ ਸੁੱਤੇ ਨੇ, ਕੁਝ ਵੀ ਨਹੀਂ ਸੀ। ਸਵੇਰੇ ਅੱਠ ਵਜੇ ਜਦੋਂ ਉਹਨਾਂ ਦੀ ਵਾਈਫ ਨੇ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਉਹਨਾਂ ਨੇ ਦੇਖਿਆ ਕਿ ਨਹੀਂ ਉੱਠ ਰਿਹਾ, ਤੇ ਉਹਨਾਂ ਨੇ ਰੌਲਾ ਪਾ ਦਿੱਤਾ, ਸਾਰੇ ਇਕੱਠੇ ਹੋਏ ਤੇ ਅੱਠ ਦਸ ਦੇ ਕਰੀਬ ਇਹਨਾਂ ਦੇ ਘਰ ਦੇ ਲਾਗੇ ਹੀ ਇੱਕ ਰਘੁਨਾਥ ਹਸਪੀਟਲ, ਉੱਥੇ ਲਿਜਾਇਆ ਗਿਆ। ਪਰ ਉੱਥੇ ਉਹਨਾਂ ਨੂੰ ਮ੍ਰਿਤ ਪਹਿਲਾਂ ਹੀ, ਆਉਣ ਤੋਂ ਪਹਿਲਾਂ ਹੀ ਮ੍ਰਿਤ ਘੋਸ਼ਿਤ ਜਿਹੜਾ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਬਿਲਕੁਲ ਵੀ ਬੀਪੀ ਨਹੀਂ ਸੀ ਚੱਲ ਰਿਹਾ, ਕੋਈ ਵੀ ਹਾਰਟ ਬੀਟ ਨਹੀਂ ਸੀ, ਸੋ ਬਿਲਕੁਲ ਆਪਣੇ ਮ੍ਰਿਤ ਘੋਸ਼ਿਤ ਕਰ ਦਿੱਤਾ ਸੀ। ਤੇ ਹਜੇ ਹੁਣ ਸਾਰੇ ਲੋਕ ਜਿਹੜੇ ਨੇ, ਕਈ ਅਕਾਲੀ ਦਲ ਜਾਂ ਕਾਂਗਰਸ ਦੇ ਵੀ ਕਈ ਜਿਹੜੇ ਕਾਰਜਕਰਤਾ ਨੇ ਉੱਥੇ ਪੁੱਜ ਰਹੇ ਨੇ ਤੇ ਕਾਫੀ ਜਮਾਵੜਾ ਉਹਨਾਂ ਦੇ ਘਰ ਦੇ ਬਾਹਰ ਲੱਗਿਆ ਹੋਇਆ, ਪਰ ਹਜੇ ਤੱਕ ਚੀਜ਼ਾਂ ਜਿਹੜੀਆਂ ਨੇ ਕਲੀਅਰ ਨਹੀਂ ਹੋ ਪਾ ਰਹੀਆਂ, ਕਿਉਂਕਿ ਫੈਮਿਲੀ ਮੈਂਬਰ ਜਿਹੜੇ ਨੇ ਖੁੱਲ ਕੇ ਮੀਡੀਆ ਨਾਲ ਗੱਲ ਨਹੀਂ ਕਰ ਪਾ ਰਹੇ ਨੇ। ਜੀ ਜੀ
ਤਨੀਸ਼ਾ, ਜੋ ਸੁਸਾਈਡ ਨੋਟ ਨੂੰ ਲੈ ਕੇ ਚਰਚਾ ਹੋ ਰਹੀ ਹੈ ਉਹ ਇਸ ਵਿਸ਼ੇ ਨੂੰ ਹੋਰ ਵੀ ਜ਼ਿਆਦਾ ਗੰਭੀਰ ਬਣਾ ਰਿਹਾ ਹੈ।
ਜੀ ਹਾਂ, ਇਹ ਹਜੇ ਤੱਕ ਜੀਵਿਕਾ ਮੈਂ ਦੱਸਣਾ ਚਾਹਾਂਗੀ ਕਿ ਇਹ ਚਰਚਾ 'ਚ ਹੀ ਹੈ ਕਿ ਸੁਸਾਈਡ ਨੋਟ ਹੋਇਆ ਹੈ, ਹਜੇ ਤੱਕ ਕੁਝ ਵੀ ਅਫੀਸ਼ੀਅਲੀ ਕਨਫਰਮ ਨਹੀਂ ਹੋ ਪਾ ਰਿਹਾ। ਸਾਡੀ ਏਸੀਪੀ ਨਾਲ ਗੱਲ ਹੋਈ ਹੈ, ਉਹਨਾਂ ਨੇ ਇਸ ਨੂੰ ਹਾਰਟ ਅਟੈਕ ਕਿਹਾ।
ਜੀ।
ਇਹਨਾਂ ਦੇ ਘਰਦਿਆਂ ਨਾਲ ਜਿਹੜੀ ਗੱਲ ਹੋਈ ਉਹ ਵੀ ਉਹਨਾਂ ਨੇ ਇੱਕ ਮਾਈਨਰ ਹਾਰਟ ਅਟੈਕ ਹੀ ਕਿਹਾ। ਤੇ ਜਿਹੜੀ ਇਹਨਾਂ ਨਾਲ ਡਾਕਟਰ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਕਿ ਕੋਈ ਇੰਜਰੀ ਨਹੀਂ ਹੈ, ਇਨੀਸ਼ੀਅਲੀ ਕੁਝ ਵੀ ਕਿਹਾ ਨਹੀਂ ਜਾ ਸਕਦਾ, ਪੋਸਟਮਾਰਟਮ ਤੋਂ ਬਾਅਦ ਹੀ ਕਲੀਅਰ ਹੋਏਗਾ। ਸੋ ਹਜੇ ਤੱਕ ਇਹ ਸੁਸਾਈਡ ਨੋਟ ਇੱਕ ਚਰਚਾ ਦੇ ਵਿੱਚ ਹੀ ਹੈ ਹਜੇ ਤੱਕ, ਜਦੋਂ ਤੱਕ ਉਹ ਕਨਫਰਮ ਨਹੀਂ ਕਰ ਰਹੇ, ਨਾ ਹੀ ਉਹਨਾਂ ਦੇ ਘਰ ਦੇ ਕੁਝ ਬੋਲਣ ਦੇ, ਨਾ ਹੀ ਰਿਲੇਟਿਵਸ ਬੋਲ ਰਹੇ ਨੇ, ਕੋਈ ਵੀ ਨਹੀਂ। ਉਹ ਕਹਿ ਰਹੇ ਨੇ ਕਿ ਇੱਕ ਡੇਢ ਸਾਲ ਤੋਂ ਉਹਨਾਂ ਨੇ ਪਾਰਟੀ ਤੋਂ ਬਿਲਕੁਲ ਹੀ ਵੱਖ ਹੋ ਚੁੱਕੇ ਸੀ, ਪਾਰਟੀ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਸੀ, ਉਹਨਾਂ ਦੀ ਲਾਈਫ ਬਿਲਕੁਲ ਸਮੂਥ ਚੱਲ ਰਹੀ ਸੀ ਤੇ ਉਹਨਾਂ ਦੇ ਅਨੁਸਾਰ ਇਹ ਬਿਲਕੁਲ ਇੱਕ ਨੈਚੁਰਲ ਡੈਥ ਹੈ। ਸੋ ਹਜੇ ਆਪਾਂ ਸੁਸਾਈਡ ਨੋਟ ਨੂੰ ਇੱਕ ਚਰਚਾ ਹੀ ਮੰਨਾਂਗੇ।